ਮੋਗਾ ਚਾਰਜ ਸੰਭਾਲਿਆ ਸਰ, ਅਹ ਕਿਸ ਤਰ੍ਹਾਂ ਲੱਗ ਰਿਹਾ ਮੋਗਾ ਆ ਕੇ ਤੇ ਕਿਸ ਤਰ੍ਹਾਂ ਦੀ ਰਿਸਪੌਂਸਿਬਿਲਿਟੀਜ਼, ਕਿਸ ਤਰ੍ਹਾਂ ਦੀ ਜਿਹੜੀ ਡਿਊਟੀ ਰਹੇਗੀ?
ਮੈਂ ਸਾਗਰ ਸੇਤੀਆ ਅੱਜ ਬਤੌਰ ਡੀਸੀ ਮੋਗਾ ਇੱਥੇ ਜੁਆਇਨ ਕੀਤਾ ਹੈਗਾ ਤੇ ਬਹੁਤ ਅ, ਅ, ਚੰਗਾ ਲੱਗ ਰਿਹਾ ਹੈਗਾ। ਮਾਨਯੋਗ ਮੁੱਖ ਮੰਤਰੀ ਜੀ ਵੱਲੋਂ, ਅ, ਸਰਕਾਰ ਵੱਲੋਂ ਮੈਨੂੰ ਇਹ ਅ, ਅਹੁਦਾ ਦੇ ਉੱਤੇ ਬਿਠਾਇਆ ਗਿਆ ਹੈਗਾ ਤਾਂ ਕਿ ਮੈਂ ਅਸੀਂ ਸਾਰੀ ਮੇਰੀ ਟੀਮ ਦੇ ਨਾਲ ਮਿਲ ਕੇ ਅਸੀਂ ਆਮ ਲੋਕਾਂ ਦੀ ਅ, ਸੇਵਾ ਕਰ ਸਕੀਏ ਤੇ ਇੱਕ ਬਹੁਤ ਹੀ ਚੰਗੀ ਫੀਲਿੰਗ ਹੈਗੀ ਹੈ ਜੀ ਇਸ ਜ਼ਿਲ੍ਹੇ ਵਿੱਚ ਆ ਕੇ। ਹਿਸਟੋਰਿਕ ਜ਼ਿਲ੍ਹਾ ਹੈਗਾ, ਪੁਰਾਣਾ ਜ਼ਿਲ੍ਹਾ ਹੈਗਾ ਤੇ ਪੰਜਾਬ ਦੇ ਵਿੱਚ ਇੱਕ ਮੋਗਾ ਦੀ ਹਮੇਸ਼ਾ ਹੀ ਆਪਦੀ ਬੜੀ ਹੀ ਅ, ਮਹੱਤਵਪੂਰਨ ਭੂਮਿਕਾ ਰਹੀ ਹੈਗੀ ਹੈ।
सर, आपके लिए सर मोगा आज स्पेशल हो गया।
ਅ, ਮੈਂ ਅੱਜ ਇਹ ਕਹਿਣਾ ਚਾਹਾਂਗਾ ਕਿ ਜੋ ਸੀਐਮ ਸਾਹਿਬ ਦੀ ਅਗਵਾਈ ਹੇਠ ਪੰਜਾਬ ਸਰਕਾਰ ਦੇ ਜੋ ਵੀ ਜਿੰਨੇ ਵੀ ਅ, ਅਸੀਂ ਸਾਨੂੰ ਟੀਚੇ ਦਿੱਤੇ ਜਾਣਗੇ, ਜੋ ਵੀ ਉਹਨਾਂ ਦੀਆਂ ਸਕੀਮਾਂ ਚੱਲ ਰਹੀਆਂ ਨੇ, ਜੋ ਵੀ ਮਹੱਤਵਪੂਰਨ ਉਪਰਾਲੇ, ਫਲੈਗਸ਼ਿਪ ਫਲੈਗਸ਼ਿਪ ਸਕੀਮਾਂ ਚੱਲ ਰਹੀਆਂ ਨੇ, ਅਸੀਂ ਉਹਨਾਂ ਨੂੰ ਅ, ਬਹੁਤ ਚੰਗੇ ਢੰਗ ਦੇ ਨਾਲ ਇੰਪਲੀਮੈਂਟ ਕਰਾਂਗੇ। ਸਰਕਾਰ ਦਾ ਜੋ ਐਂਟੀ ਕਰਪਸ਼ਨ ਦਾ ਅਤੇ ਡਰੱਗ ਦੇ ਅਗੇਂਸਟ ਦਾ ਜੋ ਸਟਾਂਸ ਹੈਗਾ ਹੈ, ਬਹੁਤ ਹੀ। ਅੱਜ ਵੀ ਮਾਨਯੋਗ ਸੀਐਮ ਸਾਹਿਬ ਵੱਲੋਂ ਇੱਕ ਚੰਡੀਗੜ੍ਹ ਵਿਖੇ ਇੱਕ ਮੀਟਿੰਗ ਵੀ ਕੀਤੀ ਗਈ ਹੈ ਇਸ ਸੰਬੰਧ ਦੇ ਵਿੱਚ, ਜਿਨ੍ਹਾਂ ਵਿੱਚ ਜਿਹਦ- ਜਿਹਦੇ ਵਿੱਚ ਉਹਨਾਂ ਵੱਲੋਂ ਸਖਤ ਹਦਾਇਤਾਂ ਕੀਤੀਆਂ ਗਈਆਂ ਨੇ ਕਿ ਕਿ ਕਿਸੇ ਵੀ ਢੰਗ ਦੇ ਨਾਲ ਅਸੀਂ ਹੁਣ ਇੱਕ ਨਵੀਂ ਵਾਰ ਅਗੇਂਸਟ ਡਰੱਗ ਸ਼ੁਰੂ ਕੀਤੀ ਹੈਗੀ ਹੈ ਤੇ ਇਹੀ ਸਰਕਾਰ ਦਾ ਮੇਨ ਆਉਣ ਵਾਲੇ ਅ, ਅ, ਆਉਣ- ਅਗਲੇ ਦਿਨਾਂ ਦੇ ਵਿੱਚ ਇਹ ਫੋਕਸ ਰਹੇਗਾ। ਸਿਮਿਲਰਲੀ ਐਂਟੀ ਕਰਪਸ਼ਨ ਡਰਾਈਵ ਦਾ ਵੀ ਅ, ਇੱਕ ਬਹੁਤ ਹੀ ਮਹੱਤਵਪੂਰਨ ਏਜੰਡਾ ਹੈਗਾ ਸਰਕਾਰ ਦਾ। ਮੈਂ ਮੇਰੀ ਟੀਮ ਦੇ ਨਾਲ ਮਿਲ ਕੇ ਇਸ ਅ, ਦੋਨਾਂ ਵਿਸ਼ਿਆਂ ਤੇ ਅ, ਇਸ ਜ਼ਿਲ੍ਹੇ ਦੇ ਵਿੱਚ ਚੰਗੀ ਤਰ੍ਹਾਂ ਕੰਮ ਕਰਨਾ ਚਾਹਾਂਗਾ।
ਮਾਤਾ ਪਿਤਾ
ਜੀ, ਜੀ, ਆਫ ਕੋਰਸ ਜੀ, ਸਾਰਿਆਂ ਨੂੰ ਪਤਾ ਆਪਣੇ ਫੈਮਿਲੀ, ਜੋ ਆਪਣਾ ਕਲਚਰ ਹੈ ਉਹਦੇ ਅੰਦਰ ਫੈਮਿਲੀ ਦੀ ਬਹੁਤ ਇੰਪੋਰਟੈਂਸ ਹੈ। ਮਾਤਾ ਪਿਤਾ ਦੀ ਬਹੁਤ ਹੀ ਖਾਸ ਉਹ ਅ, ਸਾਡੀ ਜੀਵਨ ਦੀ ਰਚਨਾ ਦੇ ਵਿੱਚ ਬਹੁਤ ਹੀ ਮਹੱਤਵਪੂਰਨ ਭੂਮਿਕਾ ਨਿਭਾਉਂਦੇ ਨੇ ਤੇ ਅ, ਕਿਉਂ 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 ਜੋ ਮੈਂ ਪੰਜਾਬ ਦਾ ਹੀ ਨਿਵਾਸੀ ਹੈਗਾ, ਫਸਟ ਟਾਈਮ ਮੈਨੂੰ ਫਸਟ ਟਾਈਮ ਮੈਂ ਡੀਸੀ ਦੀ ਪੋਸਟ ਤੇ ਲੱਗਿਆ ਹੈਗਾ ਤੇ ਅ, ਉਹਨਾਂ ਦੀ ਵੀ ਇੱਛਾ ਸੀਗੀ ਤੇ ਮੇਰੇ ਲਈ ਵੀ ਇੱਕ ਇਹ ਬੜੇ ਹੀ ਸਨਮਾਨ ਦੀ ਤੇ ਮਾਣ ਦੀ ਗੱਲ ਹੈ ਕਿ ਮੈਂ ਮੇਰੇ ਮਾਤਾ ਪਿਤਾ ਨੂੰ ਇੱਥੇ ਬੁਲਾ ਸਕਿਆ। ਇਹ ਬਹੁਤ ਹੀ ਇਮੋਸ਼ਨਲ ਮੋਮੈਂਟ ਹੈ ਉਹਨਾਂ ਲਈ ਵੀ ਤੇ ਮੇਰੇ ਲਈ ਵੀ ਜੀ। ਜੀ, ਜੀ, ਇਸੇ ਤਰ੍ਹਾਂ ਦੇ ਸਾਨੂੰ ਸਖਤ ਆਦੇਸ਼ ਮਿਲੇ ਨੇ। ਅਸੀਂ ਅ, ਤਿੰਨ ਤਿੰਨ ਤਰ੍ਹਾਂ ਦੇ ਬਿੰਦੂਆਂ ਤੇ ਡਰੱਗ ਦੇ ਅਗੇਂਸਟ ਅਸੀਂ ਵਾਰ ਸ਼ੁਰੂ ਕਰ ਰਹੇ ਹਾਂ। ਇੱਕ ਹੋ ਗਿਆ ਹੈਲਥ ਪੁਆਇੰਟ ਆਫ View ਤੋਂ, ਜਿੱਥੇ ਅਸੀਂ ਉਹਨਾਂ ਨੂੰ rehab, de addiction centre, ਓਟ ਕਲੀਨਿਕ ਤੇ ਵੱਧ ਤੋਂ ਵੱਧ ਉਹਨਾਂ ਨੂੰ ਸੇਵਾਵਾਂ ਦੇ ਸਕਾਂਗੇ। ਸੈਕਿੰਡ ਸਾਡੀ ਐਨਫੋਰਸਮੈਂਟ ਡਰਾਈਵ ਰਹੇਗੀ, ਜਿਹਦੇ ਵਿੱਚ ਤੁਸੀਂ ਆਉਣ ਵਾਲੇ ਸਮਾਂ ਦੇ ਵਿੱਚ ਕਾਫੀ ਇੰਪਰੂਵਮੈਂਟ ਦੇਖੋਗੇ। ਥਰਡ ਸਾਡਾ ਅਵੇਅਰਨੈਸ ਦਾ ਬਿੰਦੂ ਰਹੇਗਾ, ਜਿਹਦੇ ਵਿੱਚ ਅਸੀਂ ਕਾਫੀ ਅ, ਅ, ਪੂਰਨ ਜ਼ੋਰ ਕੋਸ਼ਿਸ਼ ਕਰਾਂਗੇ ਕਿ ਅਸੀਂ ਪੂਰੇ ਮੋਗਾ ਜ਼ਿਲ੍ਹੇ ਦੇ ਵਿੱਚ ਡਰੱਗ ਦੀ ਜੋ ਵੀ ਹੈਗਾ ਐਂਟੀ ਡਰੱਗ ਕੈਂਪੇਨ ਜੋ ਬਹੁਤ ਚੰਗੇ ਢੰਗ ਦੇ ਨਾਲ ਅਸੀਂ ਚਲਾ ਸਕੀਏ।